ਅਸੀਂ ਘਰ ਦੀ ਉਗੀ ਕੁਆਰ ਨਹੀਂ ਵਰਤਦੇ। ਸ਼ਹਿਰੋਂ ਐਲੋਵੇਰਾ ਜੈਲ ਜਾਂ ਐਲੋਵੇਰਾ ਜੂਸ ਬੋਤਲ ਜੇ ਤੇ ਸੋਹਣਾ ਲੈਵਲ ਲੱਗਾ ਆ, ਉਹ ਤਿੰਨ ਚਾਰ ਸੌ ਦੀ ਲਿਆਉਂਦੇ ਆ।
ਹੂੰ। ਬਿਲਕੁਲ ਸਹੀ ਕਿਹਾ ਤੁਸੀਂ, ਨਾਲੇ ਵਿੱਚ ਪ੍ਰੀਜ਼ਰਵੇਟਿਵ ਖਾਂਦੇ ਉਹਨਾਂ ਦੇ ਪਾਏ ਹੋਏ ਜਿਹੜੇ।
ਇਹ ਸਾਡੇ ਬਜ਼ੁਰਗ ਕੋਈ ਐਡੇ ਮੂਰਖ ਨਹੀਂ ਸੀ। ਮੇਰੇ ਹਿਸਾਬ ਨਾਲ ਜਿੰਨੀ ਵਿੱਦਿਆ ਸਾਡੇ ਦੇਸ਼ 'ਚ ਸੀ, ਸ਼ਾਇਦ ਦੁਨੀਆ 'ਚ ਹੋਰ ਕਿਸੇ ਦੇਸ਼ 'ਚ ਨਾ ਹੋਵੇ।
ਹੂੰ, ਹਾਂਜੀ।
ਇਹ ਸਾਨੂੰ ਸਾਨੂੰ ਵਰਗਲਾਇਆ ਗਿਆ, ਸਾਡੇ ਦਿਮਾਗ ਵਾਸ਼ ਕੀਤੇ ਗਏ ਆ, ਅਸੀਂ ਉੱਧਰੋਂ ਉਖੜ ਗਏ। ਉਹ ਸਾਡੇ ਜਿੰਨੇ ਜੌਂ ਆ, ਤਿਲ ਆ, ਅਲਸੀ ਆ, ਆਹ ਜਿੰਨੇ ਹੈਗੇ ਆ ਸਾਰੇ ਵਰਤੋ।
ਹੂੰ।
ਸੋ ਅਸੀਂ ਇਹਨਾਂ ਨੂੰ ਵਰਤਣੇ ਛੱਡ ਦਿੱਤਾ। ਉਹ ਸ਼ਹਿਰੋਂ ਜਿਹੜਾ ਖੇਹ ਸੁਆਹ ਪਾਇਆ ਆ, ਉਹ ਓਟਸ ਲਿਆਉਂਦੇ ਆ। ਹੁਣ ਤਾਜ਼ਾ ਹੈਗਾ, ਉਹ ਮੇਰੇ ਪੋਤੇ ਹੀ ਆ, ਜਿੰਮ ਜਾਂਦੇ ਆ, ਉਹ ਇੱਕ ਦਿਨ ਓਟਸ ਲਿਆਏ ਜੀ ਆਟਾ।
ਹਾਂਜੀ ਹਾਂਜੀ।
ਸਿਰੇ ਦੀ ਗੱਲ ਇਹ ਆ ਵੀ ਕੁਦਰਤ ਨੇ ਸਾਨੂੰ ਸਭ ਕੁਝ ਦਿੱਤਾ, ਅਸੀਂ ਜਾਣ ਕੇ ਭੁੱਲ ਗਏ।
ਹਾਂਜੀ।
ਪਟਿਆਲਿਓਂ ਇੱਕ ਸਾਧੂ ਆ ਜੀ, ਤਕੜਾ ਆਦਮੀ ਘਰੋਂ, ਅਤੇ ਕਾਫੀ ਵਾਰੀ ਆ ਵੀ ਜਾਂਦਾ ਮੇਰੇ ਕੋਲ, ਅਤੇ ਉਹ ਚਾਹ ਦਾ ਬੜਾ ਸ਼ੌਕੀਨ ਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਅਤੇ ਮੈਂ ਇੱਥੇ ਇਕੱਲਾ ਸੀਗਾ, ਚਾਹ ਬਣਾਉਣ ਨੂੰ ਕੋਈ ਨਹੀਂ ਸੀ।
ਅੱਛਾ ਜੀ।
ਮੈਂ ਆਏ ਨੂੰ ਕਿਹਾ ਭਈ ਚਾਹ ਪੀਣੀ ਆ ਤਾਂ ਪੀ ਲਈਏ, ਫੇਰ ਬੈਠੇ ਹਾਂ।
ਹਾਂਜੀ।
ਉਹ ਕਹਿਣ ਲੱਗਾ ਨਹੀਂ ਮੈਂ ਬੂਟੇ, ਮੈਨੂੰ ਬੂਟੇ ਲਾਉਣ ਦਾ ਬੜਾ ਸ਼ੌਕ ਆ।
ਅੱਛਾ ਜੀ।
ਅਤੇ ਉਹ ਕਹਿੰਦਾ ਨਹੀਂ ਮੈਂ ਬੂਟੇ ਦੇਖਣੇ ਆ।
ਅੱਛਾ ਜੀ।
ਬੂਟੇ ਹੁਣ ਇੱਕ ਏਕੜ 'ਚ ਲਾਏ ਹੋਏ ਆ ਜੀ, ਫਿਰਦਿਆਂ ਨੂੰ ਸਾਨੂੰ ਘੰਟਾ ਦੋ ਘੰਟੇ ਲੱਗ ਗਏ।
ਬੱਲੇ ਬੱਲੇ, ਲੱਗ ਹੀ ਜਾਂਦੇ ਜੀ।
ਉਹ ਵਿੱਚੋਂ ਪੱਤੇ ਤੋੜਦਾ ਰਿਹਾ, ਚੰਗਾ ਰੁੱਗ ਪੱਤਿਆਂ ਦਾ ਤੋੜ ਲਿਆ,
ਵੱਖ ਵੱਖ ਪੌਦਿਆਂ ਦੇ।
ਜਿਹੜੇ ਵੀ ਉਹਨੂੰ ਚੰਗੇ ਲੱਗੇ।
ਅੱਛਾ ਜੀ, ਅੱਛਾ ਜੀ।
ਇਹਨਾਂ ਨਾਲ ਉਹਨੂੰ ਵੀ ਸ਼ੌਕ ਹੈ, ਇੰਟਰਸਟ ਹੈ ਉਹਨੂੰ ਵੀ।
ਹਾਂ।
ਤਾਂ ਉਹ ਤੋੜ ਲਿਆ, ਕਹਿੰਦਾ ਹੁਣ ਥੱਕ ਗਏ ਹਾਂ, ਚਲੋ ਹੁਣ ਚਾਹ ਪੀਏ।
ਅੱਛਾ।
ਅਸੀਂ ਦੋਨੋਂ ਹੀ ਇੱਥੇ ਆ ਗਏ, ਕਿਚਨ 'ਚ ਵੜੇ, ਰਸੋਈ 'ਚ।
ਹਾਂ ਹਾਂ ਹਾਂ।
ਅਤੇ ਮੈਂ ਕਿਹਾ ਭਈ ਕਿੰਨਾ ਕੁ ਪਾਣੀ ਪਾਵਾਂ?
ਅੱਛਾ ਜੀ।
ਉਹ ਛੋਟਾ ਜਿਹਾ ਪਤੀਲਾ ਸੀਗਾ, ਦੋ ਦੋ ਗਲਾਸ ਪੈਂਦੇ ਹੋਣਗੇ ਤਿੰਨ, ਉਹ ਉਹ ਸੀਗਾ, ਉਹਦੇ 'ਚ ਬਣਾਉਣ ਲੱਗੇ।
ਹੂੰ। ਹੂੰ।
ਅਤੇ ਕਹਿੰਦਾ ਭਰ ਲਾ ਪਾਣੀ ਨਾ।
ਅੱਛਾ।
ਮੈਂ ਕਿਹਾ ਮੈਂ ਇੱਕ ਕੱਪ ਹੀ ਪੀਣਾ, ਬਾਕੀ ਪੀਣੀ ਪੈਣੀ ਹੈ, ਪੀਵਾਂਗੇ।
ਹਾਂ ਹਾਂ। ਅੱਛਾ ਜੀ। ਹਾਂ ਹਾਂ ਹਾਂ।
ਚਲੋ ਜੀ, ਉਹ ਗੈਸ 'ਤੇ ਰੱਖਿਆ, ਪਾਣੀ ਪਾ ਤਾ, ਭਰ ਦਿੱਤਾ ਮੈਂ।
ਅੱਛਾ ਜੀ।
ਉਹਨੇ ਵਿੱਚ ਉਹ ਪੱਤੇ ਪਾ ਤੇ, ਪੱਤੀ ਪੁੱਤੀ ਚਾਹ ਪੱਤੀ ਨਹੀਂ ਪਾਈ ਕੱਖ ਵੀ, ਉਹ ਪੱਤੇ ਪਾ ਤੇ, ਉਹ ਉਬਾਲ ਲਏ।
ਹਾਂ। ਬਹੁਤ ਵਧੀਆ, ਹਾਂਜੀ। ਅੱਛਾ ਜੀ।
ਅਤੇ ਮੈਂ ਕਿਹਾ ਮੈਨੂੰ ਦੱਸੀ ਜਾਈ, ਮੈਂ ਰਸੋਈ ਚੋਂ ਫੇਲ ਹਾਂ, ਅਤੇ ਦੱਸੀ ਜਾਈ ਕਿੰਨਾ ਮਿੱਠਾ ਪਾਉਣਾ, ਕਿੰਨਾ ਕੀ ਕਰਨਾ।
ਅੱਛਾ ਜੀ। ਹੂੰ।
ਜਿੰਨਾ ਜਿੰਨਾ ਦੱਸੀ ਗਿਆ ਮੈਂ ਪਾਈ ਗਿਆ, ਦੁੱਧ ਪਾ ਤਾ। ਮੁੜ ਕੇ ਮੈਂ ਪਹਿਲਾਂ ਹੀ ਆਪਣਾ ਕੱਪ ਭਰ ਕੇ ਲਾਂਭੇ ਹੋ ਗਿਆ ਵੀ ਆਹ ਲਓ ਜੀ ਪਤੀਲਾ ਪੀਓ।
ਹਾਂ। ਅੱਛਾ।
ਕਹਿੰਦਾ ਮੇਰੇ ਗਲਾਸ 'ਚ ਵੀ ਪਾ ਦੇ।
ਅੱਛਾ, ਅੱਛਾ ਜੀ।
ਮੈਂ ਉਹਦੇ ਵੀ ਪਾਤੀ। ਪਾ ਕੇ ਤਾਂ ਮੈਂ ਕਿਹਾ ਆਹ ਵੀ ਪੀਣੀ ਪੈਣੀ ਆ।
ਹੂੰ।
ਕਹਿੰਦਾ ਛੱਡਦਾ ਨਹੀਂ ਇਹ, ਮੈਂ ਬੜੀ ਮਿਹਨਤ ਨਾਲ ਪੱਤੇ ਤੋੜੇ ਹੋਏ ਆ। ਪੀ ਗਿਆ ਜੀ ਸਾਰੀ।
ਹੂੰ। ਹਾਂ, ਪਤਾ ਹੋਣਾ ਕਿਹੜੇ ਕਿਹੜੇ ਗੁਣ ਆ, ਹੈ ਨਾ, ਕਿਹੜੇ ਕਿਹੜੇ ਪੱਤੇ ਤੋੜ ਰਹੇ ਆ ਦਰਖਤ ਦੇ।
ਹਾਂਜੀ, ਇਹ ਜੀ ਇਹਦੀ ਗੱਲ ਸਿਰੇ ਦੀ ਗੱਲ ਇਹ ਆ ਕਿ ਕੁਦਰਤ ਨੇ ਸਾਨੂੰ ਸਭ ਕੁਝ ਦਿੱਤਾ, ਅਸੀਂ ਜਾਣ ਕੇ ਭੁੱਲ ਗਏ।
ਹਾਂਜੀ। ਭੁੱਲ ਗਏ ਆ, ਹਾਂਜੀ ਹਾਂਜੀ।
ਅੱਜ ਆਮ ਦੇਖਿਆ ਵੀ ਆਹ ਕੁਆਰ ਹੈਗੀ ਆ, ਐਲੋਵੇਰਾ ਕਹਿੰਦੇ ਆ।
ਹਾਂਜੀ ਹਾਂਜੀ।
ਅੱਗੇ ਜਦੋਂ ਅਸੀਂ ਬਚਪਨ 'ਚ ਤਾਂ ਬਹੁਤ ਹੀ ਆਮ ਮਿੱਟੀ ਦੇ ਭਾਂਡੇ ਸੀ, ਕੋਈ ਕੁੱਜਾ ਟੁੱਟ ਗਿਆ, ਇੰਨੀ ਕੁ ਵਿੱਚ ਮਿੱਟੀ ਪਾ ਕੇ ਕੁਆਰ ਲਾ ਦਿਓ।
ਹਾਂਜੀ। ਹੂੰ।
ਅੱਜ ਵੀ ਮੈਂ ਦੇਖਿਆ ਕਾਫੀ ਘਰਾਂ 'ਚ, ਸਾਡੇ ਆਪਣੇ ਤਾਂ ਬਹੁਤ ਖੁੱਲ੍ਹੀ ਹੈਗੀ ਆ, ਕਾਫੀ ਘਰਾਂ 'ਚ ਮਿਲ ਜਾਂਦੀ ਆ।
ਹੂੰ। ਹੂੰ।
ਅਸੀਂ ਘਰ ਦੀ ਉਗੀ ਕੁਆਰ ਨਹੀਂ ਵਰਤਦੇ। ਸ਼ਹਿਰੋਂ ਐਲੋਵੇਰਾ ਜੈਲ ਜਾਂ ਐਲੋਵੇਰਾ ਜੂਸ ਬੋਤਲ ਜੇ 'ਤੇ ਸੋਹਣਾ ਲੈਵਲ ਲੱਗਾ ਆ, ਉਹ ਤਿੰਨ ਚਾਰ ਸੌ ਦੀ ਲਿਆਉਂਦੇ ਆ।
ਹੂੰ। ਬਿਲਕੁਲ ਸਹੀ ਕਿਹਾ ਤੁਸੀਂ, ਨਾਲੇ ਵਿੱਚ ਪ੍ਰੀਜ਼ਰਵੇਟਿਵ ਖਾਂਦੇ ਉਹਨਾਂ ਦੇ ਪਾਏ ਹੋਏ ਜਿਹੜੇ।
ਇਹ
ਹਾਂ।
ਆਹ ਹੁਣ ਤਾਜ਼ਾ ਹੈਗਾ, ਉਹ ਮੇਰੇ ਪੋਤੇ ਹੀ ਆ, ਜਿੰਮ ਜਾਂਦੇ ਆ, ਉਹ ਇੱਕ ਦਿਨ ਓਟਸ ਲਿਆਏ ਜੀ, ਆਟਾ
ਹਾਂਜੀ ਹਾਂਜੀ। ਓਟਸ ਉਹ ਤੁਹਾਡੇ ਦਾਣੇ ਦਾਣੇ ਜਿਹੇ, ਜਿੱਦਾਂ ਤੁਹਾਡੇ ਦਲੀਆ ਟਾਈਪ ਹੁੰਦਾ।
ਦਲੀਆ,
ਹਾਂਜੀ ਹਾਂਜੀ।
ਆਟਾ ਹੀ ਮੋਟਾ ਕਹਿ ਲਓ।
ਹਾਂ, ਆਟਾ ਹੀ ਮੋਟਾ ਕਹਿ ਲਓ, ਸਹੀ ਗੱਲ, ਹਾਂਜੀ।
ਅਤੇ ਮੈਂ ਉਹਨਾਂ ਨੂੰ ਕਿਹਾ ਤੁਹਾਨੂੰ ਚਰੀ ਬਾਜਰਾ ਨਹੀਂ ਲੰਘਦਾ ਤਾਂ ਆਹ ਓਟਸ ਲਿਆਉਂਦੇ।
ਹਾਂ।
ਉਹ ਸਾਡੇ ਜਿੰਨੇ ਜੌਂ ਆ, ਤਿਲ ਆ, ਅਲਸੀ ਆ, ਆਹ ਜਿੰਨੇ ਹੈਗੇ ਆ ਸਾਰੇ ਵਰਤੋ।
ਹੂੰ।
ਸੋ ਅਸੀਂ ਇਹਨਾਂ ਨੂੰ ਵਰਤਣੇ ਛੱਡ ਦਿੱਤਾ। ਉਹ ਸ਼ਹਿਰੋਂ ਜਿਹੜਾ ਖੇਹ ਸੁਆਹ ਪਾਇਆ ਆ, ਉਹ ਓਟਸ ਲਿਆਉਂਦੇ।
ਇਹ ਮੇਰੇ ਫਾਦਰ ਸਾਹਿਬ ਵੀ ਬਹੁਤ ਕਹਿੰਦੇ ਆ, ਕਹਿੰਦੇ ਜਿਹੜੀਆਂ ਚੀਜ਼ਾਂ ਅਸੀਂ ਜਾਨਵਰਾਂ ਨੂੰ ਪਾਈ ਦੀਆਂ ਹੁੰਦੀਆਂ ਨੇ ਪਹਿਲਾਂ, ਉਹ ਹੁਣ ਬੰਦੇ ਖਾਣ ਲੱਗ ਪਏ।
ਹਾਂਜੀ, ਮੈਂ ਕਹਿੰਦਾ ਸਾਡੇ ਬੱਕਰੀਆਂ ਹੈਗੀਆਂ, ਪੈਂਦੀਆਂ ਨੱਠ ਕੇ ਇਹਨਾਂ ਨੂੰ ਫੁੱਲਾਂ ਨੂੰ, ਉਹਨਾਂ ਨੂੰ ਗਿਆਨ ਆ।
ਹਾਂਜੀ। ਅੱਛਾ, ਫੁੱਲਾਂ ਨੂੰ। ਤੁਸੀਂ ਇਸ ਚੀਜ਼ ਨੂੰ ਕਿੰਨਾ ਕੁ ਸਹੀ ਮੰਨਦੇ, ਜਿੱਦਾਂ ਅੱਜ ਕੱਲ੍ਹ ਲੋਕ ਕੋਦਰਾ, ਜਿਹਨੂੰ ਕਹਿੰਦੇ ਮਿਲਟ ਕਹਿੰਦੇ ਆ, ਉਹ ਮਿਲਟ ਖਾਣ ਲੱਗ ਪਏ ਆ, ਉਹਦੀ ਬਹੁਤ ਪ੍ਰਮੋਸ਼ਨ ਹੋ ਰਹੀ ਹੈ ਇਹਨਾਂ ਚੀਜ਼ਾਂ ਦੀ, ਖਾਓ ਤੁਹਾਡੀ ਸਿਹਤ ਲਈ ਬਹੁਤ ਵਧੀਆ ਆ, ਠੀਕ ਆ।
ਹਾਂਜੀ, ਹਾਂ, ਹਾਂਜੀ ਹਾਂਜੀ, ਹਾਂ, ਬਿਲਕੁਲ, ਹਾਂ,
ਇਹ ਇੱਕਦਮ ਕਿਉਂ ਆਇਆ ਇਹ ਹੁਣ? ਕੀ ਸੱਚੀ ਇਹ ਸਿਹਤ ਲਈ ਫਾਇਦੇਮੰਦ ਆ?
ਬਿਲਕੁਲ ਫਾਇਦੇਮੰਦ ਹੈ ਜੀ। ਅਸਲ 'ਚ ਇੱਦਾਂ ਆ, ਤੁਹਾਡੇ ਜਦੋਂ ਤੁਸੀਂ ਆਏ ਸੀ ਇੱਥੇ, ਇੱਥੇ ਤੁਹਾਡੇ ਨਾਲ ਇੱਕ ਕਹਿੰਦਾ ਸੀ ਜੀ ਸਾਨੂੰ ਪ੍ਰਮੋਟ ਕਰੋ।
ਹਾਂਜੀ। ਹਾਂਜੀ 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 ਹੁਣੇ।
ਉਹ ਆਪਣੀ ਮਸ਼ਹੂਰੀ ਕਰਨੀ ਹੈ, ਵਿੱਚ ਉਹਨੇ ਕੀ ਪਾਇਆ ਇਹਦਾ ਨਹੀਂ ਕੋਈ ਪਤਾ।
ਹਾਂਜੀ ਹਾਂਜੀ ਬਿਲਕੁਲ।
ਸੋ ਇਹ ਹੈ ਤਾਂ ਪਹਿਲਾਂ ਹੀ ਸਹੀ ਸੀ। ਇਹ ਸਾਡੇ ਬਜ਼ੁਰਗ ਕੋਈ ਐਡੇ ਮੂਰਖ ਨਹੀਂ ਸੀ ਮੇਰੇ ਹਿਸਾਬ ਨਾਲ।
ਹਾਂਜੀ।
ਜਿੰਨੀ ਵਿੱਦਿਆ ਸਾਡੇ ਦੇਸ਼ 'ਚ ਸੀ, ਸ਼ਾਇਦ ਦੁਨੀਆ 'ਚ ਹੋਰ ਕਿਸੇ ਦੇਸ਼ 'ਚ ਨਾ ਹੋ।
ਹੂੰ। ਹਾਂਜੀ।
ਇਹ ਸਾਨੂੰ ਸਾਨੂੰ ਵਰਗਲਾਇਆ ਗਿਆ, ਸਾਡੇ ਦਿਮਾਗ ਵਾਸ਼ ਕੀਤੇ ਗਏ ਆ, ਅਸੀਂ ਉੱਧਰੋਂ ਉਖੜ ਗਏ।
ਹਾਂ।
ਵਿੱਚ ਹੀ ਆ ਜਾਂਦੀ ਭਈ ਸਾਇੰਸ। ਇੱਕ ਦਿਨ ਮੈਨੂੰ ਕਿਸੇ ਨੇ ਪੁੱਛਿਆ ਸੀ ਵੀ ਧਰਮ ਦਾ ਕੋਈ ਸਾਇੰਸ ਨਾਲ ਵੀ ਸੰਬੰਧ ਹੈ?
ਇਹ ਬਹੁਤ ਵਧੀਆ ਇੱਕ ਕੁਐਸਚਨ ਬਣਦਾ, ਡਿਬੇਟੇਬਲ ਕੁਐਸਚਨ ਆ। ਹਾਂਜੀ, ਫਿਰ ਅੱਗੇ ਜੀ?
<laughs> ਮੈਂ ਕਿਹਾ ਜੀ ਬਹੁਤ ਪੱਕਾ।
ਅੱਛਾ ਜੀ।